ਹਾਂਜੀ, ਕੀ ਇਹ ਸੱਚ ਹੈ ਕਿ ਇਹ ਝੂਠ? ਕਿ ਸੱਚੀ Rajvir jawanda ਦੀ ਵਾਈਫ ਦੇ ਹੋਣ ਵਾਲਾ ਇਹ ਮੁੰਡਾ ਜਾਂ ਇਹ ਇੱਕ ਅਫਵਾਹ? ਸੋਸ਼ਲ ਮੀਡੀਆ ਤੇ ਉੱਡ ਰਹੀ ਖਬਰ ਨੇ ਮਚਾ ਦਿੱਤਾ ਤਹਿਲਕਾ। ਆਜੋ ਬਣੇ ਰਹੋ ਸਾਡੇ ਨਾਲ ਅਤੇ ਜਾਣੋ ਪੂਰਾ ਸੱਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਉਹ ਖਬਰਾਂ ਜੋ ਦਿਲ ਨੂੰ ਛੂਹ ਜਾਣ ਤੇ ਰੂਹ ਵਿੱਚ ਵਸ ਜਾਣ। ਅੱਜ ਦੀ ਸਭ ਤੋਂ ਵੱਡੀ ਤੇ ਸਭ ਤੋਂ ਚਰਚਿਤ ਖਬਰ, Rajvir jawanda ਦੀ ਵਾਈਫ ਦੇ ਹੋਇਆ ਮੁੰਡਾ। ਹਾਂਜੀ ਦੋਸਤੋ, ਕਈ ਦਿਨਾਂ ਤੋਂ ਚੱਲ ਰਹੇ ਸਵਾਲ, ਚਰਚਿਆਂ ਤੇ ਅਫਵਾਹਾਂ ਦੇ ਦਰਮਿਆਨ ਆਖਿਰਕਾਰ ਉਹਨਾਂ ਨੇ ਚੁੱਪੀ ਤੋੜ ਹੀ ਦਿੱਤੀ। ਉਸ ਦਾ ਜਵਾਕ ਸੁਣ ਕੇ ਲੋਕ ਭਾਵੁਕ ਵੀ ਹੋਏ ਅਤੇ ਹੈਰਾਨ ਵੀ। ਅਸ਼ਵਿੰਦਰ ਕੌਰ ਨੇ ਕਿਹਾ, ਲੋਕ ਮੈਨੂੰ ਦੋਸ਼ ਦੇ ਰਹੇ ਨੇ ਪਰ ਕਿਸੇ ਨੇ ਮੇਰੀ ਕਹਾਣੀ ਨਹੀਂ ਸੁਣੀ। ਮੈਂ ਅੱਜ ਵੀ ਹਰ ਰੋਜ਼ ਰਾਜਵੀਰ ਦੀਆਂ ਯਾਦਾਂ ਨਾਲ ਜੀ ਰਹੀ ਹਾਂ। ਉਹ ਮੇਰੀ ਜ਼ਿੰਦਗੀ ਸੀ ਤੇ ਹਮੇਸ਼ਾ ਹੀ ਰਹੇਗੀ। ਅਸ਼ਵਿੰਦਰ ਕੌਰ ਨੇ ਕਿਹਾ, ਲੋਕ ਮੇਰੀਆਂ ਅਫਵਾਹਾਂ ਉਡਾ ਰਹੇ ਹਨ ਅਤੇ ਕਈਆਂ ਦੇ ਮੇਰੇ ਕੋਲੇ ਮੈਸੇਜ ਆਏ ਕਿ Rajvir jawanda ਦੀ ਵਾਈਫ ਦੇ ਜਵਾਕ ਹੋਣ ਵਾਲਾ ਏ, ਇਹੋ ਜਿਹੀਆਂ ਖਬਰਾਂ ਨਾ ਉਡਾਓ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ ਅਤੇ ਅਪੀਲ ਕਰਦੀ ਹਾਂ, ਮੈਨੂੰ ਅਤੇ ਮੇਰੀ ਪਰਿਵਾਰ ਨੂੰ ਜਿਉਣ ਦਿਓ। ਇਹ ਲਫ਼ਜ਼ ਸੁਣ ਕੇ ਕਈ ਫੈਨਾਂ ਦੀਆਂ ਅੱਖਾਂ ਭਰ ਆਈਆਂ। ਸੋਸ਼ਲ ਮੀਡੀਆ ਤੇ ਰਾਜਵੀਰ ਫੋਰਐਵਰ ਟ੍ਰੈਂਡ ਕਰ ਰਿਹਾ ਏ ਤੇ ਲੋਕ ਕਹਿ ਰਹੇ ਹਨ, ਉਹ ਔਰਤ ਜੋ ਦਰਦ ਵਿੱਚ ਵੀ ਸੱਚਾਈ ਨਾਲ ਖੜੀ ਹੈ, ਉਸ ਔਰਤ ਨੂੰ ਦਿਲੋਂ ਸਲਾਮ। ਪਰ ਦੋਸਤੋ, ਕੁਝ ਲੋਕਾਂ ਨੇ ਉਸ ਦੇ ਹੋਣ ਵਾਲੇ ਜਵਾਕ ਨੂੰ ਝੂਠੀਆਂ ਖਬਰਾਂ ਵਿੱਚ ਜੋੜ ਦਿੱਤਾ ਏ। ਕਈ ਕਹਿ ਰਹੇ ਹਨ ਕਿ ਉਸ ਦੇ ਬਿਆਨ ਦੇ ਪਿੱਛੇ ਕੁਝ ਛੁਪਿਆ ਹੋਇਆ ਏ ਅਤੇ ਕਈ ਲੋਕਾਂ ਦਾ ਕਹਿਣਾ ਹੈ ਕਿ ਇਹ ਸਿਰਫ ਉਸ ਦਾ ਦਰਦ ਬਿਆਨ ਕਰਨ ਦਾ ਤਰੀਕਾ ਏ। ਇਹ ਵੀ ਪਤਾ ਲੱਗਿਆ ਹੈ ਕਿ ਰਾਜਵੀਰ ਦੀ ਵਾਈਫ ਨੇ ਕੁਝ ਨਵੇਂ ਸਬੂਤ ਪੁਲਿਸ ਨੂੰ ਦਿੱਤੇ ਹਨ, ਜਿਨ੍ਹਾਂ ਨਾਲ ਮਾਮਲੇ ਦੀ ਦਿਸ਼ਾ ਮੁੜ ਸਕਦੀ ਏ। ਹੁਣ ਸਾਰਿਆਂ ਦੀਆਂ ਨਜ਼ਰਾਂ ਉਸ ਦੇ ਅਗਲੇ ਕਦਮ ਤੇ ਹੈ ਕਿ ਉਹ ਸੱਚਮੁੱਚ ਸਭ ਕੁਝ ਬਾਹਰ ਲਿਆਵੇਗੀ ਜਾਂ ਫਿਰ ਇਹ ਵੀ ਇੱਕ ਹੋਰ ਰਾਜ਼ ਬਣ ਕੇ ਰਹਿ ਜਾਵੇਗਾ। ਦੋਸਤੋ, ਤੁਸੀਂ ਕਮੈਂਟ 'ਚ ਦੱਸੋ ਤੁਹਾਨੂੰ ਕੀ ਲੱਗਦਾ ਏ, ਰਾਜਵੀਰ ਦੀ ਵਾਈਫ ਦਾ ਇਹ ਬਿਆਨ ਸੱਚਾ ਏ ਜਾਂ ਝੂਠਾ, ਜਾਂ ਕੁਝ ਉਹ ਛੁਪਾ ਰਹੀ ਹੈ ਜਾਂ ਦੱਸਣ ਤੋਂ ਡਰ ਰਹੀ ਹੈ? ਤੁਸੀਂ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਰਾਜਵੀਰ ਦੀ ਆਤਮਾ ਲਈ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ ਖਬਰ ਅਤੇ ਨਵੀਂ ਅਪਡੇਟ ਨਾਲ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।